ਹਾਂਜੀ ਫਿਰ ਦੋਸਤੋ, ਕੀ ਹਾਲ ਚਾਲ ਆ ਤੁਹਾਡਾ? ਤਾਂ welcome ਕਰਦੇ ਆ ਤੁਹਾਡਾ ਇੱਕ ਹੋਰ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ ਵਿੱਚ। ਹੁਣ ਆਪਾਂ ਵੀਡੀਓ ਵੇਖਦੇ ਆ ਤੇ ਲੋਕਾਂ ਵੱਲੋਂ ਕੀਤੇ ਹੋਏ ਫਨੀ ਕਮੈਂਟ ਪੜਾਂਗੇ। ਚਲੋ ਆਜੋ ਫਿਰ।
ਹਾਏ ਬੜੀ ਐ ਖਰਾਬ, ਛੱਡ
ਬਾਈ ਜੇ ਸਰੋਂ ਦਾ ਤੇਲ ਬਚ ਗਿਆ ਤਾਂ ਪਿੱਛੇ ਵੀ ਲਾ ਲਈ ਥੋੜਾ ਕੁ।
ਦੇਵਾਂਗੇ ਸ਼ਰਾਬ, ਪਰ ਯਾਰੀਆਂ ਨਿਭਾਉਂਦਾ।
ਵੀਰ ਥੋੜਾ ਜਿਹਾ ਪਿਆਜ਼ ਟਮਾਟਰ ਵੀ ਖਾ ਲਾ, ਅੰਦਰ ਜਾ ਕੇ ਤੜਕਾ ਲੱਗ ਜਾਊਗਾ।
ਸ਼ਬਾਬ ਚਾਹੀਦਾ ਰਾਤਾਂ।
ਇਹਦੇ ਆਹੀ ਲੱਛਣਾਂ ਕਰਕੇ ਅੱਧਾ ਟੱਬਰ ਕੰਧ ਤੇ ਟੰਗਿਆ ਪਿਆ। ਬਾਈ ਤੂੰ ਵੀ ਨਾ ਹਟੀ ਜਦੋਂ ਤੱਕ ਤੇਰੀ ਫੋਟੋ ਪਿੱਛੇ ਨਹੀਂ ਲੱਗਦੀ।
ਹਾਏ ਬੜੀ ਐ ਖਰਾਬ, ਛੱਡ ਦੇਵਾਂਗੇ ਸ਼ਰਾਬ,
ਹੁਣ ਮੱਚਣ ਵਾਲੇ ਕਹਿਣਗੇ ਵੀ ਇਹ ਸਰੋਂ ਦਾ ਤੇਲ ਆ।
ਬਾਤ ਸਹੀ ਹੈ।
ਪਰ ਯਾਰੀਆਂ ਨਿਭਾਉਂਦਾ ਸ਼ਬਾਬ ਚਾਹੀਦਾ ਰਾਤਾਂ।
ਚਲੋ ਵੀਰ ਨੂੰ ਕਬਜੀ ਹੋਈ ਸੀ, ਹੁਣ ਸਰੋਂ ਦਾ ਤੇਲ ਪੀ ਕੇ ਇਹਨੂੰ ਟੱਟੀ ਖੁੱਲ ਕੇ ਆਊਗੀ ਸਵੇਰੇ। ਹੈ ਸਾਲਾ ਸਰੋਂ ਦੇ ਤੇਲ ਦਾ ਪੈਗ ਬਣਾ ਕੇ ਪੀ ਗਿਆ।
ਮਾਹੀਆ ਮਲੰਗ ਗਵਾਇਆ।
ਲੌਂਗ ਕਿਤੇ ਨਹੀਂ ਗਿਆ, ਇਹਦੇ ਚਿੱਤੜਾਂ 'ਚ ਹੀ ਆ, ਐਵੇਂ ਪਕਾਈ ਮਾਰੀ ਜਾਂਦੀ ਆ।
ਮਾਹੀਆ ਮਲੰਗ ਗਵਾਇਆ।
ਭਾਵੇਂ ਉਸੇ ਥਾਂ ਤੇ ਟੱਟੀ ਆ ਜਾਵੇ, ਪਰ ਇਹਦੇ ਵਰਗਾ ਟੈਲੈਂਟ ਨਾ ਆਵੇ। ਸਾਲਾ ਕਸੀ ਜੀ ਨਿੱਕਰ ਪਾ ਕੇ ਚਿੱਤੜ ਹਿਲਾਈ ਜਾਂਦਾ। ਉਹ ਥੋੜਾ ਜਿਹਾ ਗਲਤ ਹੋ ਗਿਆ, ਜਾਂਦਾ ਨਹੀਂ ਜਾਂਦੀ। ਲੌਂਗ ਲੌਂਗ ਤੋਂ ਬਣਿਆ ਕੋਕਾ, ਬੱਲੂ ਜਦੋਂ ਤੂੰ ਮੁੰਡਾ ਬਣਨਾ ਸੀ ਤੇਰੇ ਨਾਲ ਹੋ ਗਿਆ ਧੋਖਾ।
ਤੁਰਦੀ ਸਾਂ ਮੈਂ ਹੌਲੇ ਹੌਲੇ, ਲੌਂਗ ਗਵਾਇਆ ਤੇਰੀ ਮਾਂ ਨੂੰ ਤੇ ਆਇਆ।
ਦੇਖ ਤਾਂ ਝੱਲੀ ਜੀ ਕੀ ਕਰਦੀ ਆ ਮਰ ਜਾਣੀ।
ਕੰਡਿਆਂ ਕਢਾਈਆਂ ਮੇਰੇ ਸਾਹਮਣੇ ਸਿਪਾਹੀਆਂ ਮੇਰੇ ਵੱਜਣ ਕਾਲਜੇ ਛੁਰੀਆਂ।
ਛੁਰੀਆਂ ਤੇਰੇ ਕਾਲਜੇ ਨਹੀਂ, ਤਿੱਖੀਆਂ ਕਰਕੇ ਤੇਰੇ ਪਿੱਛੇ ਦੇਣੀਆਂ।
ਮਲੰਗ ਗਵਾਇਆ। ਹਾਏ ਸੋਹਣੀਏ ਨੀ ਕਿੱਥੇ
ਇੱਕ ਗੱਲ ਦੱਸੀ ਗੁਆਂਢੀ ਤੈਨੂੰ ਟੀਚਰਾਂ ਨਹੀਂ ਕਰਦੇ ਸਟੂਲਾ ਕਹਿ ਕੇ। ਮੇਰੀ ਹਰਭਜਨ ਮਾਨ ਸਾਹਿਬ ਨੂੰ ਬੇਨਤੀ ਹੈ, ਇੱਕ ਲੌਂਗ ਲੱਭ ਕੇ ਇਹਦੇ ਪਿੱਛੇ ਦਿੱਤਾ ਜਾਵੇ। ਏਦਾਂ ਹੀ ਹੱਸਦੀ ਵੱਸਦੀ ਰਹਿ ਧੀਏ, ਰੱਬ ਤੈਨੂੰ ਮੁੰਡਾ ਦੇਵੇ। ਮੈਲ ਦਾ ਭਰਿਆ ਹੋਇਆ ਮੁਸ਼ਕਿਆ ਬੋਕ ਸਾਲਾ। ਠੋਡੀ ਤੇ ਕਾਲਾ ਤਿਲ ਕੁੜੀਏ।
ਨਾ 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 ਨਾ।
ਇਹਦੇ ਚਿੱਤੜਾਂ ਤੇ ਕਾਲਾ ਤਿਲ ਕੁੜੀਏ। ਟੈਂਪੂਆਂ ਦੇ ਘਰ ਟੈਂਪੂ ਜੰਮੇ, ਟੈਂਪੂਆਂ ਰਲ ਮਿਲ ਜਸ਼ਨ ਮਨਾਏ, ਟੈਂਪੂ ਹੀ ਟੈਂਪੂ ਨੂੰ ਪੁੱਛਣ ਲੱਗੇ, ਟੈਂਪੂ ਬਣ ਬਣ ਕਿੱਥੋਂ ਆਏ। ਮੈਂ ਸੁਣਿਆ ਅਮਰੀਕਾ ਤੋਂ ਜਹਾਜ਼ ਆਇਆ, ਇਹਨੂੰ ਲੈ ਜਾਵੇ ਵਧੀਆ, ਸਮੁੰਦਰ ਵਿੱਚ ਸੁੱਟ ਦੇਵੇ ਤੇ ਫਿਰ ਇਹ ਸਮੁੰਦਰੀ ਛੱਕਾ ਬਣ ਜਾਊਗਾ। ਤੈਨੂੰ ਸੋਹਣਾ ਆਖਾਂ ਜਾਂ ਸੋਹਣੀ, ਚੱਲ ਛੱਡ, ਤੁਸੀਂ ਤਾਂ ਟੈਂਪੂਆਂ 'ਚ ਹੀ ਆਉਂਦੇ ਹੋ। ਹਾਂਜੀ ਫਿਰ ਦੋਸਤੋ, ਇਹ ਸੀ ਅੱਜ ਦੀ ਆਪਣੀ ਵੀਡੀਓ। ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਜਾਇਓ।